ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਅੱਜ ਮੈਂ ਉਹ ਵੀਡੀਓ ਦੀ ਗੱਲ ਕਰਨੀ ਹੈ ਜਿਹੜੀ 2 ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਉਹਦੇ ਵਿੱਚ ਇੱਕ ਬੰਦਾ ਆਪਣੀ ਘਰ ਵਾਲੀ ਨੂੰ ਉਹਦੇ ਆਸ਼ਿਕ ਦੇ ਨਾਲ ਤੋਰ ਰਿਹਾ ਕਿ ਭਰਾਵਾ ਇਹਨੂੰ ਲੈ ਜਾ, ਤੇ ਉਹ ਆਪਣੀ ਘਰ ਵਾਲੀ ਨੂੰ ਵੀ ਕਹਿ ਰਿਹਾ ਆ ਕਿ ਜੇਕਰ ਤੂੰ ਇਹਦੇ ਨਾਲ ਬਹੁਤ ਜ਼ਿਆਦਾ ਖੁਸ਼ ਰਹੇਂਗੀ ਤਾਂ ਤੂੰ ਚਲੇ ਜਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਫੇਰ ਉਸ ਬੰਦੇ ਨੇ ਆਪਣੀ ਘਰ ਵਾਲੀ ਨੂੰ ਉਸ ਮੁੰਡੇ ਦੇ ਨਾਲ, ਜਾਣੀ ਕਿ ਆਪਣੀ ਘਰ ਵਾਲੀ ਦੇ ਆਸ਼ਿਕ ਦੇ ਨਾਲ ਤੋਰਤਾ ਤੇ ਉਹਨੂੰ ਕਹਿਤਾ ਕਿ ਲੈ ਜਾ ਇਹਨੂੰ ਇੱਥੋਂ। ਇਹ ਸਾਰੇ ਕਾਸੇ ਦੀ ਉੱਥੇ ਵੀਡੀਓ ਬਣ ਜਾਂਦੀ ਹੈ ਤੇ ਇਹੀ ਵੀਡੀਓ ਕੋਈ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੰਦਾ ਤੇ ਇਹ ਬਹੁਤ ਹੀ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਮੈਂ ਵੀ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਦੇਖੀ ਤੇ ਫਿਰ ਇਸ ਘਟਨਾ ਬਾਰੇ ਜਦੋਂ ਪਤਾ ਕੀਤਾ ਤਾਂ ਸੱਚਾਈ ਨਿਕਲ ਕੇ ਇਹ ਆਈ ਕਿ ਇਹ ਘਟਨਾ ਮਲੋਟ ਦੇ ਇੱਕ ਨੇੜਲੇ ਪਿੰਡ ਦੀ ਹੈ। ਤੇ ਇਹ ਜੋ ਮੁੰਡਾ ਆ ਜਿਹਦੀ ਇਹ ਘਰ ਵਾਲੀ ਹੈ, ਇਸ ਮੁੰਡੇ ਨੇ ਵੀ ਇਹਦੇ ਨਾਲ ਲਵ ਮੈਰਿਜ ਕਰਾਈ ਸੀ ਤੇ ਲਵ ਮੈਰਿਜ ਵੀ ਉਸ ਮੁੰਡੇ ਨੇ ਆਪਣੇ ਘਰਦਿਆਂ ਤੋਂ ਵਿਰੁੱਧ ਹੋ ਕੇ ਕਰਾਈ ਸੀ, ਕਿਉਂਕਿ ਉਹਦੇ ਘਰ ਦੇ ਇਹਦੇ ਨਾਲ ਵਿਆਹ ਕਰਨ ਦੇ ਵਿੱਚ ਰਾਜੀ ਨਹੀਂ ਸੀ। ਉਹ ਬੰਦਾ ਕਈ ਚੈਨਲਾਂ ਦੇ ਉੱਤੇ ਇਹ ਦੱਸ ਰਿਹਾ ਆ ਕਿ ਅਸੀਂ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ, ਇਸੇ ਕਰਕੇ ਅਸੀਂ ਸੋਚ ਲਿਆ ਸੀ ਕਿ ਜੇ ਵਿਆਹ ਕਰਾਵਾਂਗੇ ਤਾਂ ਅਸੀਂ ਇੱਕ ਦੂਜੇ ਨਾਲ ਹੀ ਕਰਾਵਾਂਗੇ। ਉਹ ਬੰਦਾ ਇਹ ਵੀ ਦੱਸਦਾ ਆ ਕਿ ਮੈਂ ਆਪਣੀ ਘਰ ਵਾਲੀ ਦੇ ਉੱਤੇ ਅੱਖਾਂ ਬੰਦ ਕਰਕੇ ਯਕੀਨ ਕਰਦਾ ਸੀ ਤੇ ਉਹ ਦੱਸਦਾ ਆ ਕਿ ਜਦੋਂ ਵੀ ਸਾਡੇ ਘਰ ਦੇ ਵਿੱਚ ਕੋਈ ਵੀ ਛੋਟੀ-ਮੋਟੀ ਗੱਲ ਹੋ ਜਾਂਦੀ ਸੀ ਤਾਂ ਮੇਰੇ ਜੋ ਘਰ ਦੇ ਸੀ ਉਹ ਮੇਰੇ 'ਚ ਗਲਤੀ ਕੱਢਦੇ ਸੀ, ਮੇਰੀ ਘਰ ਵਾਲੀ ਨੂੰ ਉਹ ਕੁਝ ਨਹੀਂ ਕਹਿੰਦੇ ਸੀ, ਕਿਸੇ ਵੀ ਗੱਲ ਨੂੰ ਲੈ ਕੇ ਉਸ ਨੂੰ ਬਲੇਮ ਨਹੀਂ ਕਰਦੇ ਸੀ। ਉਹ ਕਹਿੰਦਾ ਮੈਂ ਵੀ ਨਿੱਕੀਆਂ-ਮੋਟੀਆਂ ਗੱਲਾਂ ਸਮਝ ਕੇ ਛੱਡ ਦਿੰਦਾ ਸੀ, ਮੈਂ ਸੋਚਦਾ ਸੀ ਕਿ ਘਰ ਦੇ ਵਿੱਚ ਛੋਟੀਆਂ-ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ। ਇਹ ਤੋਂ ਇਲਾਵਾ ਫਿਰ ਉਹ ਇਹ ਵੀ ਦੱਸਦਾ ਆ ਕਿ ਘਰ ਵਾਲੀ ਬਾਰੇ ਮੈਨੂੰ ਕਈ ਗੱਲਾਂ ਪਤਾ ਲੱਗਦੀਆਂ ਸੀ, ਪਰ ਮੈਂ ਆਪਣੀ ਘਰ ਵਾਲੀ ਤੇ ਅੱਖਾਂ ਬੰਦ ਕਰਕੇ ਯਕੀਨ ਕਰਦਾ ਸੀ, ਮੈਂ ਕਿਸੇ ਦੀ ਗੱਲ ਨਹੀਂ ਸੁਣਦਾ ਸੀ। ਇਹ ਮੁੰਡਾ ਕਾਰ ਬਾਜ਼ਾਰ ਦੇ ਵਿੱਚ ਲੱਗਿਆ ਸੀ, ਉੱਥੇ ਹੀ ਕੰਮ ਕਰਦਾ ਸੀ, ਘਰ ਦੇ ਵਿੱਚ ਸਭ ਕੁਝ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਤੇ ਮਸਲਾ ਕੀ ਹੁੰਦਾ ਆ ਕਿ ਇਹ ਘਰ ਵਾਲੀ ਇਹਦੀ ਫੜੀ ਕਿਵੇਂ ਜਾਂਦੀ ਹੈ। ਹੁਣ ਮੁੰਡਾ ਤਾਂ ਆਪਣੇ ਕੰਮਕਾਰ ਦੇ ਲਈ ਚਲੇ ਜਾਂਦਾ ਸੀ ਤੇ ਇਹਦੀ ਜੋ ਇਹ ਪਿੱਛੇ ਘਰ ਵਾਲੀ ਸੀ ਇਹ ਸਾਰਾ ਦਿਨ ਆਪਣੇ ਆਸ਼ਿਕ ਦੇ ਨਾਲ ਗੱਲਾਂ ਕਰਦੀ ਰਹਿੰਦੀ ਸੀ। ਤਾਂ ਹੋਇਆ ਕੀ ਕਿ ਜਿਹੜੀ ਇੰਸਟਾਗ੍ਰਾਮ ਆਈਡੀ ਇਸ ਮੁੰਡੇ ਦੇ ਫੋਨ ਦੇ ਵਿੱਚ ਚੱਲਦੀ ਸੀ, ਉਹੀ ਸੇਮ ਆਈਡੀ ਇਹਦੀ ਘਰ ਵਾਲੀ ਦੇ ਫੋਨ ਦੇ ਵਿੱਚ ਵੀ ਚੱਲਦੀ ਸੀ। ਹੁਣ ਘਰ ਵਾਲਾ ਵਿਚਾਰਾ ਕੰਮ ਤੇ ਬੈਠਾ, ਉਹ ਆਪਣਾ ਕੰਮਕਾਰ ਕਰ ਰਿਹਾ ਹੈ ਤੇ ਇੱਧਰ ਜੋ ਇਹਦੀ ਘਰ ਵਾਲੀ ਦਾ ਆਸ਼ਿਕ ਹੁੰਦਾ ਆ ਉਹ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਦਿੰਦਾ ਆ ਤੇ ਇਹ ਮੈਸੇਜ ਇਹ ਬੰਦਾ ਦੇਖ ਲੈਂਦਾ ਆ, ਪੜ੍ਹ ਲੈਂਦਾ ਤੇ ਫਿਰ ਉਹਦੇ ਇਹ ਸਕਰੀਨਸ਼ਾਟ ਲੈ ਲੈਂਦਾ। ਸਕਰੀਨਸ਼ਾਟ ਲੈ ਕੇ ਉਹ ਮੈਸੇਜ ਆਪਣੇ ਫੋਨ 'ਚ ਰੱਖ ਲੈਂਦਾ ਹੈ। ਕੰਮ ਤੋਂ ਵਾਪਸ ਘਰ ਆਉਂਦਾ ਆ ਤੇ ਆ ਕੇ ਆਪਣੀ ਘਰ ਵਾਲੀ ਦਾ ਫੋਨ ਚੈੱਕ ਕਰਦਾ। ਜਦੋਂ ਉਹ ਇਨਬਾਕਸ ਚੈੱਕ ਕਰਦਾ ਹੈ ਤਾਂ ਉਹਦੀ ਘਰ ਵਾਲੀ ਨੇ ਉੱਥੋਂ ਉਹ ਮੈਸੇਜ ਡਿਲੀਟ ਕਰਤੇ ਹੁੰਦੇ ਨੇ। ਪਿਛਲੇ ਕਾਫੀ ਸਮੇਂ ਤੋਂ ਇਸ ਤਰ੍ਹਾਂ ਦੇ ਮੈਸੇਜ ਤੇ ਰਿਕਾਰਡਿੰਗਾਂ ਉਹਦੇ ਹੱਥ ਲੱਗ ਰਹੀਆਂ ਸੀ, ਪਰ ਫਿਰ ਵੀ ਉਹ ਆਪਣੀ ਘਰ ਵਾਲੀ ਦੇ ਉੱਤੇ ਅੱਖਾਂ ਬੰਦ ਕਰਕੇ ਯਕੀਨ ਕਰਦਾ ਸੀ। ਫਿਰ ਜਦੋਂ ਫੋਨ ਦੇ ਵਿੱਚ ਮੈਸੇਜ ਡਿਲੀਟ ਹੋਏ ਦੇਖ ਕੇ ਉਹ ਆਪਣੀ ਘਰ ਵਾਲੀ ਨਾਲ ਗੱਲ ਕਰਦਾ ਹੈ ਤਾਂ ਇੱਥੇ ਉਹਦੀ ਘਰ ਵਾਲੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਉਹ ਉਹਨੂੰ ਬਾਰੇ ਨਹੀਂ ਆਉਣ ਦਿੰਦੀ। ਉਹ ਕਹਿੰਦੀ ਹੈ ਕਿ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਤੂੰ ਤਾਂ ਉਹੀ ਮੇਰੇ ਤੇ ਸ਼ੱਕ ਕਰੀ ਜਾਂਦਾ। ਉਹ ਕਹਿੰਦਾ ਫੇਰ ਮੇਰੀ ਘਰ ਵਾਲੀ ਮੰਨ ਵੀ ਜਾਂਦੀ ਹੈ ਕਿ ਹਾਂ ਮੈਂ ਗੱਲ ਕਰਦੀ ਹਾਂ, ਪਰ ਐਦਾਂ ਦਾ ਕੁਝ ਨਹੀਂ, ਮੈਂ ਉਹਨੂੰ ਕਦੇ ਮਿਲੀ ਨਹੀਂ, ਸਾਡੇ 'ਚ ਇਹੋ ਜਿਹਾ ਕੁਝ ਨਹੀਂ ਹੋਇਆ, ਮੈਂ ਕਦੇ ਉਹਦੇ ਨਾਲ ਫਿਜ਼ੀਕਲ ਨਹੀਂ ਹੋਈ। ਫਿਰ ਇਸ ਬੰਦੇ ਨੇ ਕੀ ਕੀਤਾ ਕਿ ਇਹਨੇ ਪੰਚਾਇਤ ਸੱਦੀ, ਇਸ ਤੋਂ ਇਲਾਵਾ ਹੋਰ ਨੇੜਲੇ ਰਿਸ਼ਤੇਦਾਰ ਸੱਦ ਲਏ ਤੇ ਘਰ ਵਾਲੀ ਦਾ ਉਹ ਆਸ਼ਿਕ ਵੀ ਸੱਦ ਲਿਆ। ਫਿਰ ਇਹ ਜਦੋਂ ਸਾਰੇ ਇਕੱਠੇ ਹੋ ਜਾਂਦੇ ਨੇ ਤੇ ਬਿਠਾ ਕੇ ਇਹਦੀ ਘਰ ਵਾਲੀ ਦੇ ਆਸ਼ਿਕ ਨੂੰ ਪੁੱਛਦੇ ਨੇ ਤਾਂ ਫਿਰ ਇੱਥੇ ਇਹਦਾ ਆਸ਼ਿਕ ਸਾਰਾ ਕੁਝ ਮੰਨ ਜਾਂਦਾ ਆ ਕਿ ਇੰਨੇ ਟਾਈਮ ਤੋਂ ਸਾਡੇ ਵਿੱਚ ਇਹ ਸਾਰਾ ਕੁਝ ਚੱਲਦਾ ਆ ਰਿਹਾ। ਹੁਣ ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਹਦੀ ਘਰ ਵਾਲੀ ਦਾ ਉਹ ਆਸ਼ਿਕ ਕੌਣ ਸੀ। ਉਹ ਆਸ਼ਿਕ ਵੀ ਇਹ ਮੁੰਡੇ ਦੇ ਚਾਚੇ ਤਾਏ ਦੇ ਘਰਾਂ ਦੇ ਵਿੱਚੋਂ ਹੀ ਸੀ, ਜਾਣੀ ਕਿ ਇਹਨਾਂ ਦੇ ਸਕਿਆਂ ਦੇ ਵਿੱਚੋਂ ਹੀ ਸੀ। ਉਹ ਬੰਦਾ ਦੱਸਦਾ ਆ ਕਿ ਇਹ ਮੁੰਡਾ ਛੋਟੇ ਹੁੰਦਿਆਂ ਤੋਂ ਸਾਡੇ ਘਰ ਦੇ ਵਿੱਚ ਹੀ ਖੇਡ ਕੇ ਜਵਾਨ ਹੋਇਆ ਤੇ ਇਹਨੇ ਕਿੰਨਾ ਜ਼ਿਆਦਾ ਘਟੀਆ ਕੰਮ ਕੀਤਾ ਕਿ ਆਪਣੀ ਹੀ ਭਾਬੀ ਦੇ ਉੱਤੇ ਮਾੜੀ ਅੱਖ ਰੱਖੀ। ਉਸ ਬੰਦੇ ਦੇ ਦੋ ਬੱਚੇ ਨੇ, ਇੱਕ 5 ਸਾਲਾਂ ਦਾ ਮੁੰਡਾ ਤੇ ਇੱਕ 2 ਸਾਲ ਦੀ ਕੁੜੀ ਹੈ। ਹੁਣ ਜਦੋਂ ਇਹੋ ਜਿਹਾ ਕੁਝ ਅੱਖਾਂ ਦੇ ਸਾਹਮਣੇ ਆ ਜਾਵੇ ਤਾਂ ਫਿਰ ਬਰਦਾਸ਼ਤ ਕਰਨਾ ਬਹੁਤ ਹੀ ਔਖਾ ਹੋ ਜਾਂਦਾ ਹੈ ਕਿ ਜਦੋਂ ਦੋਨਾਂ ਦਾ ਹੁਣ ਆਪਸ ਦੇ ਵਿੱਚ ਦਿਲ ਹੀ ਨਹੀਂ ਮਿਲਦਾ ਤੇ ਮੇਰੀ ਪਿੱਠ ਪਿੱਛੇ ਇਹ ਬਾਹਰ ਖੇਹ ਖਾਂਦੀ ਫਿਰਦੀ ਹੈ, ਤਾਂ ਕਿਉਂ ਨਾ ਮੈਂ ਇਹਨੂੰ ਇਹਦੇ ਆਸ਼ਿਕ ਦੇ ਨਾਲ ਹੀ ਤੋਰਦਾ ਜਿਹਦੇ ਨਾਲ ਇਹ ਖੁਸ਼ ਹੈ। ਤੇ ਫਿਰ ਇਸ ਬੰਦੇ ਨੇ ਬੜੇ ਹੀ ਸਤਿਕਾਰ ਦੇ ਨਾਲ ਆਪਣੀ ਘਰ ਵਾਲੀ ਨੂੰ ਉਹਦੇ ਹੀ ਆਸ਼ਿਕ ਦੇ ਨਾਲ ਤੋਰਤਾ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹਦਾ ਜੋ ਆਸ਼ਿਕ ਹੁੰਦਾ ਆ ਉਹ ਖੜਾ ਹੁੰਦਾ ਤੇ ਇਹਦੀ ਘਰ ਵਾਲੀ ਬੈਠੀ ਹੁੰਦੀ ਹੈ। ਉਹ ਆਸ਼ਿਕ ਹੱਥ ਕੱਢਦਾ ਤੇ ਘਰ ਵਾਲੀ ਹੱਥ ਦੇ ਵਿੱਚ ਹੱਥ ਪਾ ਕੇ ਉੱਥੋਂ ਉੱਠ ਕੇ ਚਲੀ ਜਾਂਦੀ ਹੈ। ਮੈਂ ਉਸ ਬੰਦੇ ਦੀ ਇੰਟਰਵਿਊ ਦੇਖੀ ਤਾਂ ਉਦੋਂ ਮੇਰੇ ਮਨ ਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਕਿ ਇਸ ਬੰਦੇ ਦੇ ਦਿਲ ਤੇ ਕੀ ਬੀਤਦੀ ਹੋਊ। ਬੇਸ਼ੱਕ ਉਹ ਬੰਦਾ ਉੱਥੇ ਕੁਝ ਗਲਤ ਨਹੀਂ ਬੋਲਿਆ, ਕੋਈ ਉਹਨੇ ਗਾਲੀ ਗਲੋਚ ਨਹੀਂ ਕੀਤੀ, ਕੋਈ ਉਹਨੇ ਮਾਰ ਕੁੱਟ ਨਹੀਂ ਕੀਤੀ, ਪਰ ਕੋਈ ਉਹਦੇ ਦਿਲ ਦੇ ਵਿੱਚ ਵੜ ਕੇ ਨਹੀਂ ਦੇਖ ਰਿਹਾ ਕਿ ਉਹਦੇ ਮਨ ਤੇ ਉਹਦੇ ਦਿਲ ਤੇ ਕੀ ਬੀਤੀ ਹੋਊਗੀ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਘਰ ਛੱਡ ਕੇ ਚਲੀ ਗਈ ਆਪਣੇ ਆਸ਼ਿਕ ਦੇ ਨਾਲ, ਉਹਨੂੰ ਆਪਣੇ ਬੱਚਿਆਂ ਦੀ ਵੀ ਕੋਈ ਪਰਵਾਹ ਨਹੀਂ। ਹੁਣ ਇਹ ਛੋਟੇ ਛੋਟੇ ਬੱਚਿਆਂ ਨੂੰ ਪਾਲਣਾ ਕਿਵੇਂ ਹੈ, ਇਹ ਸਿਰਫ ਇੱਕ ਬਾਪ ਨੂੰ ਪਤਾ ਆ ਜਿਹਦੇ ਘਰ ਦੇ ਇਹ ਹਾਲਾਤ ਬਣੇ ਨੇ। ਤੇ ਦੂਜੇ ਪਾਸੇ ਉਹਦਾ ਜੋ ਆਸ਼ਿਕ ਹੈ, ਇਹਨਾਂ ਦੇ ਚਾਚੇ ਤਾਇਆਂ ਦਾ ਮੁੰਡਾ, ਉਸ ਬੰਦੇ ਨੂੰ ਜਮਾਂ ਸ਼ਰਮ ਨਹੀਂ ਕਿ ਮੈਂ ਆਪਣੇ ਘਰਾਂ ਦੇ ਵਿੱਚ ਇਹ ਕੀ ਕਰਦਾ ਫਿਰਦਾ। ਪਿੰਡ ਦੇ ਵਿੱਚ ਉਹਨੂੰ ਕਿਸੇ ਨੇ ਵੀ ਆਪਣੇ ਘਰ ਦੇ ਵਿੱਚ ਨਹੀਂ ਵਾੜਨਾ। ਉਹ ਹਜੇ ਨਿਆਣ ਮੱਤ ਦਾ ਮੁੰਡਾ ਆ, ਸਵਾਦ ਸਵਾਦ ਦੇ ਵਿੱਚ ਉਹਨੇ ਕਿਸੇ ਦਾ ਘਰ ਪੱਟਤਾ, ਦੋ ਜਵਾਕਾਂ ਦੀ ਮਾਂ ਖੋਹ ਲਈ। ਇੱਕ ਹੱਸਦਾ ਵਸਦਾ ਪਰਿਵਾਰ ਤੇ ਇੱਕ ਕਬੀਲਦਾਰ ਬੰਦੇ ਦਾ ਉਹਨੇ ਘਰ ਉਜਾੜ ਕੇ ਰੱਖਤਾ। ਇੱਕ ਚੈਨਲ ਦੇ ਉੱਤੇ ਇਸ ਔਰਤ ਦਾ ਪਤੀ ਹੈ ਜੋ ਇੰਟਰਵਿਊ ਕਰ ਰਿਹਾ ਹੁੰਦਾ ਹੈ ਤੇ ਇਹ ਕਹਿੰਦਾ ਆ ਕਿ ਮੈਂ ਚੁੱਪ ਚਪੀਤੇ ਆਪਣੀ ਘਰ ਵਾਲੀ ਨੂੰ ਉਸ ਮੁੰਡੇ ਨਾਲ ਤੋਰਤਾ, ਇਹ ਮੈਂ ਇਸ ਕਰਕੇ ਕੀਤਾ ਕਿ ਕੱਲ ਨੂੰ ਉਹ ਕੀ ਪਤਾ ਘਰ ਦੇ ਵਿੱਚ ਕੀ ਕਰਦੀ, ਉਹ ਮੈਨੂੰ ਖਾਣੇ ਦੇ ਵਿੱਚ ਕੁਝ ਵੀ ਮਿਲਾ ਕੇ ਖਿਲਾ ਸਕਦੀ ਸੀ, ਤਾਂ ਇਸ ਡਰੋਂ ਮੈਂ ਇਹ ਸਭ ਕੁਝ ਕੀਤਾ ਆ। ਮੈਨੂੰ ਇਹ ਸੀ ਕਿ ਕਿਤੇ ਉਹ ਕੱਲ ਨੂੰ ਮੇਰੇ ਬੱਚਿਆਂ ਦਾ ਵੀ ਨੁਕਸਾਨ ਨਾ ਕਰੇ। ਹੁਣ ਬੇਸ਼ੱਕ ਉਹ ਮੁੰਡਾ ਇਹਦੀ ਘਰ ਵਾਲੀ ਨੂੰ ਆਪਣੇ ਨਾਲ ਲੈ ਤਾਂ ਗਿਆ, ਪਰ ਅੱਗੇ ਦੇਖਿਓ ਉਹਨੇ ਵੀ ਔਖਾ ਹੋਣਾ, ਰੱਖ ਉਹ ਤੋਂ ਵੀ ਨਹੀਂ ਹੋਣੀ। ਵਿਆਹ ਤੋਂ ਬਾਅਦ ਇਹੋ ਜਿਹੀਆਂ ਚੀਜ਼ਾਂ ਬਹੁਤ ਮਾੜੀਆਂ ਹੁੰਦੀਆਂ ਨੇ। ਬੰਦੇ ਦੀ ਇੱਕ ਗਲਤੀ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਦੂਰ ਲੈ ਜਾਂਦੀ ਹੈ ਤੇ ਇਹਨਾਂ ਦਾ ਖਮਿਆਜਾ ਭੁਗਤਣਾ ਪੈਂਦਾ ਹੈ ਆਪਣੇ ਛੋਟੇ-ਛੋਟੇ ਬੱਚਿਆਂ ਨੂੰ। ਹੁਣ ਉਸ ਬੰਦੇ ਨੇ ਆਪਣੀ ਘਰਵਾਲੀ ਦੇ ਨਾਲ ਜੋ ਵੀ ਕੀਤਾ ਬਿਲਕੁਲ ਸਹੀ ਕੀਤਾ, ਕਿਉਂਕਿ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਉਸ ਬੰਦੇ ਨੇ ਆਪਣੇ ਦਿਲ ਤੇ ਦਿਮਾਗ ਨੂੰ ਪੂਰੇ ਕੰਟਰੋਲ ਦੇ ਵਿੱਚ ਰੱਖਿਆ ਤੇ ਉਸ ਮੁੰਡੇ ਨੂੰ ਕਿਹਾ ਕਿ ਭਰਾਵਾ ਤੂੰ ਇਹਨੂੰ ਲੈ ਜਾ, ਤੂੰ ਖੁਸ਼ ਰਹਿ, ਕੋਈ ਗੱਲ ਨਹੀਂ, ਮੇਰਾ ਘਰ ਉੱਜੜ ਗਿਆ, ਕੋਈ ਨਾ, ਮੈਂ ਗੁਜ਼ਾਰਾ ਕਰ ਲੂੰਗਾ। ਪਰ ਜੋ ਉਸ ਬੰਦੇ ਦੇ ਦਿਲ ਤੇ ਬੀਤ ਰਹੀ ਹੈ, ਇਹ ਸੋਚ ਕੇ ਇੱਕ ਵਾਰੀ ਰੂਹ ਕੰਬ ਜਾਂਦੀ ਹੈ ਕਿ ਜਦੋਂ ਕਿਸੇ ਬੰਦੇ ਦਾ ਘਰ ਉੱਜੜਦਾ ਆ ਤਾਂ ਉਹਦੇ ਦਿਲ ਤੇ ਕੀ ਬੀਤਦੀ ਹੈ, ਕਿਉਂਕਿ ਜਿਹੜੀ ਬੰਦੇ ਦੀ ਘਰ ਵਾਲੀ ਹੁੰਦੀ ਹੈ ਉਹ ਘਰ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਤੇ ਤੁਹਾਨੂੰ ਪਤਾ ਆ ਨਾ ਫਿਰ ਕਿ ਜੇਕਰ ਰੀੜ੍ਹ ਦੀ ਹੱਡੀ ਟੁੱਟ ਜਾਵੇ ਤਾਂ ਸਰੀਰ ਵੀ ਅਪਾਹਿਜ ਹੋ ਜਾਂਦਾ ਤੇ ਬੰਦਾ ਸਾਰੀ ਉਮਰ ਉੱਠ ਕੇ ਤੁਰਨ ਜੋਗਾ ਨਹੀਂ ਰਹਿੰਦਾ। ਤੇ ਸਭ ਤੋਂ ਵੱਡੀ ਤੇ ਸ਼ਰਮ ਵਾਲੀ ਗੱਲ ਇਹ ਸੀ ਕਿ ਜਿਹੜਾ ਉਹਦਾ ਆਸ਼ਿਕ ਸੀ ਉਹ ਇਹਨਾਂ ਦੇ ਸਕਿਆਂ ਦੇ ਵਿੱਚੋਂ ਸੀ, ਇਹਨਾਂ ਦੇ ਹੀ ਚਾਚੇ ਤਾਇਆਂ ਦੇ ਘਰਾਂ ਦੇ ਵਿੱਚੋਂ ਸੀ।
ਇੰਨੀ ਜ਼ਿਆਦਾ ਰਿਸ਼ਤਿਆਂ ਦੇ ਵਿੱਚ ਗਿਰਾਵਟ ਆ ਗਈ ਕਿ ਦੱਸੋ ਬੰਦਾ ਕਿਹਦੇ ਤੇ ਯਕੀਨ ਕਰੇ। ਹੁਣ ਉਹ ਬੰਦਾ ਵੀਡੀਓ ਦੇ ਵਿੱਚ ਦੱਸ ਰਿਹਾ ਆ ਕਿ ਇਹ ਮੁੰਡਾ ਆ, ਇਹ ਛੋਟੇ ਹੁੰਦੇ ਤੋਂ ਸਾਡੇ ਘਰਾਂ ਦੇ ਵਿੱਚ ਖੇਡਿਆ ਆ, ਵੀ ਸਾਡਾ ਇਹ ਭਰਾ ਹੈ, ਚਾਚੇ ਤਾਇਆਂ ਦਾ ਪੋਤਾ ਆ। ਬੰਦਾ ਕਿਵੇਂ ਆਪਣੇ ਭਰਾਵਾਂ ਨੂੰ ਜਾਂ ਚਾਚੇ ਤਾਇਆਂ ਦੇ ਮੁੰਡਿਆਂ ਨੂੰ ਕਹਿ ਸਕਦਾ ਕਿ ਸਾਡੇ ਘਰ ਦੇ ਵਿੱਚ ਨਾ ਆਓ, ਜਾਂ ਫਿਰ ਬੰਦਾ ਉਹਨਾਂ ਤੇ ਸ਼ੱਕ ਕਰ ਸਕਦਾ? ਉੱਥੇ ਬੰਦਾ ਇਹੋ ਜਿਹੀਆਂ ਗੱਲਾਂ ਸੋਚਦਾ ਹੀ ਨਹੀਂ ਹੁੰਦਾ। ਬੰਦਾ ਕਹਿੰਦਾ ਯਾਰ ਇਦਾਂ ਥੋੜੀ ਹੋ ਸਕਦਾ, ਇਹ ਤਾਂ ਸਾਡਾ ਭਰਾ ਹੈ। ਤੇ ਉਹ ਆਪਣੀ ਘਰ ਵਾਲੀ ਦੇ ਬਾਰੇ ਵੀ ਇਹੀ ਸੋਚਦਾ ਰਹਿੰਦਾ ਸੀ ਕਿ ਮੈਂ ਇਹਦੇ ਨਾਲ ਲਵ ਮੈਰਿਜ ਕਰਾਈ ਆ, ਅਸੀਂ ਇੱਕ ਦੂਜੇ ਨਾਲ ਇੰਨਾ ਪਿਆਰ ਕਰਦੇ ਆਂ, ਇੱਥੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋ ਸਕਦੀ। ਉਹ ਆਪਣੀ ਘਰ ਵਾਲੀ ਤੇ ਅੱਖਾਂ ਬੰਦ ਕਰਕੇ ਯਕੀਨ ਕਰਦਾ ਸੀ, ਅੰਨਾ ਵਿਸ਼ਵਾਸ ਕਰਦਾ ਸੀ। ਉਹ ਬੰਦੇ ਦੀਆਂ ਵੀਡੀਓਜ਼ ਦੇਖ ਕੇ ਉਹਦੇ ਉੱਤੇ ਇੰਨਾ ਜ਼ਿਆਦਾ ਤਰਸ ਆਉਂਦਾ ਹੈ ਕਿ ਇਸ ਬੰਦੇ ਦਾ ਅੱਜ ਘਰ ਉੱਜੜ ਗਿਆ, ਇਹਦੇ ਜੋ ਵਿਚਾਰੇ ਦੇ ਜਵਾਕ ਨੇ ਉਹ ਵੀ ਰੁਲ ਜਾਣਗੇ। ਜਿਨ੍ਹਾਂ ਵਿਚਾਰਿਆਂ ਦੀ ਮਾਂ ਆਪਣੇ ਆਸ਼ਿਕ ਦੇ ਨਾਲ ਤੁਰ ਗਈ ਤੇ ਉੱਥੇ ਉਹਨੂੰ ਆਪਣੇ ਬੱਚਿਆਂ ਦਾ ਭੋਰਾ ਖਿਆਲ ਨਹੀਂ ਆਇਆ ਕਿ ਮੇਰੇ ਜਵਾਕ ਰੁਲ ਜਾਣਗੇ, ਉਹਨਾਂ ਦਾ ਕੀ ਬਣੂ। ਪਤਾ ਨਹੀਂ ਦੁਨੀਆ ਕਿੱਧਰ ਨੂੰ ਤੁਰ ਪਈ ਹੈ ਕਿ ਕੁਝ ਜਨਾਨੀਆਂ ਇਹੋ ਜਿਹੀਆਂ ਨੇ ਕਿ ਉਹਨਾਂ ਨੂੰ ਬਾਹਰ ਖੇ ਖਾਣ ਦੀ ਐਡੀ ਜ਼ਿਆਦਾ ਆਦਤ ਪੈ ਗਈ ਹੈ ਕਿ ਉਹ ਕੁਝ ਨਹੀਂ ਸੋਚਦੀਆਂ, ਉਹ ਆਪਣੇ ਬੱਚਿਆਂ ਦੀ ਵੀ ਪਰਵਾਹ ਨਹੀਂ ਕਰਦੀਆਂ ਕਿ ਸਾਡੇ ਬੱਚਿਆਂ ਦਾ ਕੀ ਬਣੂ, ਪਿੱਛੇ ਉਹ ਰੁਲ ਜਾਣਗੇ। ਤੇ ਉਹ ਆਪਣਾ ਘਰ ਉਜਾੜਨ ਲੱਗਿਆਂ 1 ਮਿੰਟ ਲਾਉਂਦੀਆਂ ਨੇ, ਪਰ ਉਹਨਾਂ ਦੀਆਂ ਕੀਤੀਆਂ ਇਹਨਾਂ ਗਲਤੀਆਂ ਦਾ ਖਮਿਆਜਾ ਉਹਨਾਂ ਦੇ ਘਰ ਵਾਲਿਆਂ ਨੂੰ ਭੁਗਤਣਾ ਪੈਂਦਾ ਤੇ ਉਹਨਾਂ ਦੇ ਬੱਚਿਆਂ ਨੂੰ ਭੁਗਤਣਾ ਪੈਂਦਾ। ਤੇ ਜਿਹੜਾ ਅੱਜ ਮੱਥੇ ਦੇ ਉੱਤੇ ਕਲੰਕ ਲੱਗਿਆ, ਇਹ ਕਲੰਕ ਸਾਰੀ ਉਮਰ ਨਹੀਂ ਲਹਿਣਾ। ਉਹ ਟਾਈਮ ਤਾਂ ਉਹਦਾ ਆਸ਼ਿਕ ਉਹਨੂੰ ਆਪਣੇ ਨਾਲ ਲੈ ਗਿਆ, ਪਰ ਹੁਣ ਕੁਝ ਮੀਡੀਆ ਰਿਪੋਰਟਾਂ ਤੋਂ ਪਤਾ ਲੱਗਿਆ ਆ ਕਿ ਇਸ ਔਰਤ ਦੇ ਜੋ ਪੇਕੇ ਨੇ, ਪੇਕੇ ਵਾਲੇ ਉਹ ਘਰ ਆਉਂਦੇ ਨੇ ਤੇ ਉਹਨੂੰ ਆਪਣੇ ਨਾਲ ਲੈ ਜਾਂਦੇ ਨੇ।
ਉਹ ਇਹਦੀ ਕਿਹੜਾ ਬਣ ਜੂਗੀ ਜਿਹੜੀ ਆਪਦੇ ਬੱਚਿਆਂ ਦੀ ਨਹੀਂ ਬਣੀ। ਨਿੱਕੇ ਨਿੱਕੇ ਤਾਂ ਹੈਗੇ ਆ ਜੀ, ਇੱਕ 5 ਸਾਲ ਦੀ ਕੁੜੀ ਆ, 3 ਸਾਲਾਂ ਦਾ ਮੁੰਡਾ।
ਇਹਦਾ ਕਾਰੋਬਾਰ ਕਿੱਦਾਂ ਦਾ ਸੀ ਜਿਹਦੇ ਨਾਲ ਵਿਆਹੀ ਸੀ?
ਇਹ ਕਾਰ ਬਾਜ਼ਾਰ 'ਚ ਲੱਗਿਆ ਜੀ।
ਕੰਮ ਵਧੀਆ ਸੀਗਾ?
ਹਾਂਜੀ, ਬਹੁਤ ਵਧੀਆ ਸੀ, ਹਰ ਸਹੂਲਤ ਘਰੇ ਆ, ਕੋਈ ਤੰਗੀ ਨਹੀਂ ਸੀ, ਕਿਸੇ ਗੱਲ ਦੀ ਕਮੀ ਨਹੀਂ ਸੀ।
ਹੁਣ ਜਿਹੜੇ ਘਰੇ ਗਈ ਹੈ, ਉਹਨਾਂ ਨੇ ਸਵੀਕਾਰ ਕਰ ਲਿਆ ਵੀ ਸਾਨੂੰ ਸਹੀ ਹੈ, ਤੂੰ ਰਹਿ ਇਸ ਘਰੇ? ਉਹ ਪਰਿਵਾਰ ਕਹਿ ਰਿਹਾ ਸਾਡੇ ਘਰੇ ਵੀ ਨਹੀਂ ਰਹਿਣ ਦਿੱਤੀ ਇਹਨਾਂ ਨੇ।
ਉਹ ਤਾਂ ਉਹਦੀ ਮੰਮੀ ਲੈ ਗਈ ਜੀ ਆ ਕੇ। ਉਹਨਾਂ ਨੇ ਵੈਸੇ ਪੰਚਾਇਤ ਨੇ ਮੁੰਡੇ ਨਾਲ ਤੋਰਤੀ ਸੀ, ਉਸ ਤੋਂ ਬਾਅਦ ਉਹਦੀ ਮੰਮੀ ਲੈ ਗਈ ਆ ਕੇ।
ਕੁੜੀ ਦੀ ਆ ਕੇ ਮੰਮੀ ਲੈ ਗਈ?
ਹਾਂਜੀ, ਕੁੜੀ ਦੀ ਮੰਮੀ ਲੈ ਗਈ, ਉਹਦੀ ਮੰਮੀ ਨਹੀਂ ਸਹਿਮਤ ਹੈਗੀ ਵੀ ਇੱਥੇ ਛੱਡਣ 'ਚ।
ਮਤਲਬ ਇਹ ਔਰਤ ਹੁਣ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ। ਤੇ ਕੁਝ ਗੱਲਾਂ ਇਹ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਇਹ ਜੋ ਮੁੰਡਾ ਹੈ, ਜੋ ਆਸ਼ਿਕ ਹੈ, ਇਹ ਨਸ਼ਾ ਕਰਨ ਦਾ ਵੀ ਆਦੀ ਹੈ। ਤੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹਨੂੰ ਤਾਂ ਬਹੁਤੀ ਅਕਲ ਹੀ ਨਹੀਂ, ਇਸ ਔਰਤ ਨੇ ਹੀ ਇਹਨੂੰ ਆਪਣੇ ਪਿੱਛੇ ਲਾਇਆ ਹੋਣਾ ਹੈ। ਜੋ ਹੋਇਆ ਬਹੁਤ ਹੀ ਮਾੜਾ ਹੋਇਆ। ਵੀਡੀਓ ਪਾ ਕੇ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹੁੰਨੇ ਆ ਕਿ ਇਹੋ ਜਿਹੇ ਕੰਮਾਂ 'ਚ ਕੁਝ ਨਹੀਂ ਰੱਖਿਆ। ਹਾਂ ਠੀਕ ਹੈ, ਇੱਕ ਉਮਰ ਹੁੰਦੀ ਹੈ, ਆਪਣੀ ਉਮਰ ਦੇ ਵਿੱਚ ਸਾਰੇ ਹੀ ਇਹ ਕੁਝ ਕਰਦੇ ਨੇ, ਦੁੱਧ ਧੋਤਾ ਕੋਈ ਵੀ ਨਹੀਂ ਹੁੰਦਾ। ਪਰ ਜਦੋਂ ਵਿਆਹ ਹੋ ਜਾਵੇ ਤੇ ਫਿਰ ਬੱਚੇ ਹੋ ਜਾਣ, ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਇਹੋ ਜਿਹੀਆਂ ਗੱਲਾਂ ਘਰ ਉਜਾੜ ਦਿੰਦੀਆਂ ਨੇ, ਬੱਚੇ ਰੁਲ ਜਾਂਦੇ ਨੇ, ਪਰਿਵਾਰ ਦੀ ਬਦਨਾਮੀ ਹੁੰਦੀ ਹੈ। ਹਾਂ, ਪਰ ਇਹ ਵੀਡੀਓ ਦੇਖ ਕੇ ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਜਦੋਂ ਬਾਈ ਇੰਟਰਵਿਊ ਦੇ ਵਿੱਚ ਦੱਸ ਰਿਹਾ ਹੁੰਦਾ ਕਿ ਮੇਰੀ ਘਰ ਵਾਲੀ ਨੇ ਮੇਰੇ ਨਾਲ ਆਹ ਸਭ ਕੁਝ ਕੀਤਾ। ਤੇ ਉਸ ਤੋਂ ਵੱਧ ਦੁੱਖ ਇਹ ਗੱਲ ਪਤਾ ਲੱਗਣ ਤੇ ਲੱਗਿਆ ਕਿ ਉਹ ਉਹਨਾਂ ਦੇ ਚਾਚੇ ਤਾਇਆਂ ਦਾ ਮੁੰਡਾ ਆ ਜਿਹਨੇ ਉਹਦਾ ਘਰ ਉਜਾੜਤਾ। ਹਾਂ, ਜੇ ਬਾਹਰ ਮੂੰਹ ਮਾਰਨਾ ਆ, ਬਥੇਰੀ ਵੱਡੀ ਦੁਨੀਆ ਆ, ਕਿਤੇ ਹੋਰ ਮੂੰਹ ਮਾਰ ਲਓ, ਆਪਣੇ ਖੂਨ ਦੇ ਰਿਸ਼ਤਿਆਂ ਦੇ ਵਿੱਚ ਇਹੋ ਜਿਹਾ ਕੰਮ ਨਾ ਕਰਿਆ ਕਰੋ, ਕਿਉਂਕਿ ਮੱਥੇ ਦੇ ਉੱਤੇ ਲੱਗੇ ਕਲੰਕ ਸਾਰੀ ਉਮਰ ਨਹੀਂ ਲਹਿੰਦੇ। ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋ ਸਕੇ ਵੀਡੀਓ ਦੇਖ ਕੇ ਕਿਸੇ ਦਾ ਦਿਮਾਗ ਟਿਕਾਣੇ ਆ ਜਾਵੇ।
ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।